ਜਦੋਂ ਦੇਵਤਿਆਂ ਤੇ ਰਾਖਸ਼ਾਂ ਨੇ ਇਸ ਸਮੁੰਦਰ ਨੂੰ ਰਿੜਕਿਆ ਸੀ ਨਾ, ਉਹਦੇ ਵਿੱਚੋਂ ਧਨੰਤਰ ਵੈਦ ਨਿਕਲਿਆ ਸੀ ਸਾਧ ਸੰਗਤ 'ਚ। ਇਹ ਕਿਸੇ ਭਾਵ ਕਿਸੇ ਮਾਤਾ ਦੇ ਪੇਟੋਂ ਨਹੀਂ ਧਨੰਤਰ ਵੈਦ ਪੈਦਾ ਹੋਇਆ। ਇਹ ਧਨੰਤਰ ਵੈਦ ਤੋਂ ਆਹ ਦਵਾਈ ਬੂਟੀ ਦਾ ਇਹਦੇ ਦਾਤਾ ਕੌਣ ਨੇ? ਧਨੰਤਰ ਵੈਦ ਸਾਧ ਸੰਗਤ 'ਚ। ਇਸ ਧਨੰਤਰ ਵੈਦ ਤੋਂ ਦਵਾਈ ਬੂਟੀ ਸ਼ੁਰੂ ਹੋਈ ਹੈ। ਇਹ ਜਿਹੜਾ ਆ ਤੁਹਾਡੇ ਔਜ਼ਾਰਾਂ ਦਾ ਕੰਮ ਹੈ, ਮਿਸਤਰੀ ਦਾ ਕੰਮ ਹੈ, ਇਹ ਵਿਸ਼ਵਕਰਮਾ ਜੀ ਦੇ ਦਾਤਾ ਨੇ ਇਹਦੇ ਸਾਧ ਸੰਗਤ ਜੀ। ਇਹ ਵਿਸ਼ਵਕਰਮਾ ਜੀ ਤੋਂ ਪੈਦਾ ਹੋਇਆ ਹੈ। ਇਸ ਵਾਸਤੇ ਗੁਰੂ ਹਰਿ ਸੱਚੇ ਪਾਤਸ਼ਾਹ ਕਹਿੰਦੇ ਨੇ ਸਾਧ ਸੰਗਤ ਜੀ, ਜਦੋਂ ਧਨੰਤਰ ਵੈਦ ਸਮੁੰਦਰ ਦੇ ਵਿੱਚੋਂ ਨਿਕਲਿਆ, ਇਹਦੇ ਦੋਵਾਂ ਹੱਥਾਂ ਦੇ ਵਿੱਚ ਨਾ ਇੱਕ ਹੱਥ 'ਚ ਹਰੜ ਸੀ, ਇੱਕ ਹੱਥ 'ਚ ਜੋਕ ਸੀ ਸਾਧ ਸੰਗਤ ਜੀ। ਇਹ ਦਰਗਾਹ ਚੋਂ ਲੈ ਕੇ ਆਇਆ ਸੀ ਗੁਰੂ ਦੇ ਪਿਆਰਿਓ। ਹਰੜ ਜਿਹੜੀ ਸੀ, ਇਹ ਸੀ ਸੱਜਣੋ ਪੇਟ ਦੇ ਰੋਗ ਨੂੰ ਦੂਰ ਕਰਨ ਵਾਸਤੇ। ਜਿਹੜੀ ਜੋਕ ਸੀ, ਸਮੇਂ ਦਾ ਪਰਿਵਰਤਨ ਹੋ ਗਿਆ ਹੈ, ਨਹੀਂ ਤੇ ਪਹਿਲਾਂ ਨਾ ਪਿੰਡਾਂ ਦੇ ਵਿੱਚ ਹੋਕਾ ਦੇਣਾ ਕਰਨਾ, ਜੋਕਾਂ ਲਵਾ ਲਓ ਭਾਈ, ਜੋਕਾਂ ਲਵਾ ਲਓ ਭਾਈ। ਉਹਨਾਂ ਲਵਾਣੀਆਂ, ਉਹਨਾਂ ਜੋਕਾਂ ਨੇ ਜਿਹੜਾ ਸੀ ਨਾ ਭੈੜਾ ਤੇ ਗੰਦਾ ਖੂਨ ਉਹ ਪੀ ਲੈਣਾ, ਮਰੀਜ਼ ਨੇ ਠੀਕ ਹੋ ਜਾਣਾ ਸਾਧ ਸੰਗਤ 'ਚ। ਇਹ ਜੋਕ ਦਰਗਾਹ ਚੋਂ ਆਈ ਸੀ ਸਾਧ ਸੰਗਤ 'ਚ। ਇਹ ਹਰੜ ਇਹ ਦਰਗਾਹ ਚੋਂ ਆਈ ਸੀ। ਇਸ ਵਾਸਤੇ ਗੁਰੂ ਹਰਿ ਸੱਚੇ ਪਾਤਸ਼ਾਹ ਕਹਿੰਦੇ ਨੇ, ਇਹ ਜਿਹੜੀ ਹਰੜ ਸੀ ਨਾ, ਇਹ ਉਹ ਧਨੰਤਰ ਵੈਦ ਤੇ ਸੱਜੇ ਹੱਥ ਵਿੱਚ ਸੀ ਜਦੋਂ ਇਹ ਸਮੁੰਦਰ ਚੋਂ ਨਿਕਲੇ ਹੈ।
ਇਸੀ ਜਾਤ ਕੀ ਹਰੜ ਕਰ ਆਨੀ ਨਿਜ ਸਾਥਾ।
ਇਸ ਵਾਸਤੇ ਇਹਦੇ ਹਰੜ ਦੀ ਜਾਤ ਜਿਹੜੀ ਹੈ।
ਅਪਰ ਚਲੋ ਕਾ ਰੁਦਰ ਪਾ ਗਏ ਦੂਸਰੇ ਹਾਥਾ।
ਜਿਹੜਾ ਸੀ ਖੱਬਾ ਹੱਥ, ਉਹਦੇ ਵਿੱਚ ਸੀ ਜੋਗ ਸਾਧ ਸੰਗਤ ਜੀ। ਗੁਰੂ ਹਰਿ ਸੱਚੇ ਪਾਤਸ਼ਾਹ ਸਿੱਖ ਸੰਗਤਾਂ ਨੂੰ ਗਿਆਨ ਦੇ ਰਹੇ ਹਨ।
ਜਗ ਮੈਂ ਰੋਗ ਅਨੇਕ ਜੇ ਹੈ ਮੂਲ ਸੇ ਜੋਈ।
ਜਿੰਨੇ ਵੀ ਸਰੀਰ 'ਚ ਰੋਗ ਨੇ ਅਥਵਾ ਸੰਸਾਰ ਦੇ ਰੋਗ ਨੇ ਸੱਜਣੋ, ਜੇ ਪੇਟ ਠੀਕ ਰਵੇ ਤੇ ਖੂਨ ਠੀਕ ਰਵੇ ਤੇ ਬਿਮਾਰੀ ਦਾ ਮਤਲਬ ਹੀ ਕੋਈ ਨਹੀਂ ਸਾਧ ਸੰਗਤ 'ਚ। ਜਦੋਂ ਖੂਨ ਵਿਗੜ ਜਾਂਦਾ ਹੈ, ਇਹ ਪੇਟ ਖਰਾਬ ਹੋ ਜਾਂਦਾ ਹੈ, ਬਿਮਾਰੀਆਂ ਗਾਲਬ ਹੋ ਜਾਂਦੀਆਂ ਨੇ। ਇਸ ਵਾਸਤੇ ਸੱਚੇ ਪਾਤਸ਼ਾਹ ਕਹਿੰਦੇ ਨੇ ਪਏ, ਇਸ ਪੇਟ ਨੂੰ ਠੀਕ ਰੱਖਣ ਦੇ ਵਾਸਤੇ, ਇਸ ਖੂਨ ਨੂੰ ਠੀਕ ਰੱਖਣ ਦੇ ਵਾਸਤੇ ਇਹ ਧਨੰਤਰ ਵੈਦ ਇਹ ਦਰਗਾਹ ਚੋਂ ਲੈ ਕੇ ਆਇਆ ਸੀ ਗੁਰੂ ਦੇ ਪਿਆਰਿਓ।